ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਜੀ ਮੇਰੇ ਹੱਸਾਂਗੇ ਹਸਾਵਾਂਗੇ ਢਿੱਡੀ ਪੀੜਾ ਪਾਵਾਂਗੇ, ਹੱਸਾਂਗੇ ਹਸਾਵਾਂਗੇ ਢਿੱਡੀ ਪੀੜਾ ਪਾਵਾਂਗੇ, ਹੱਸਾਂਗੇ ਹਸਾਵਾਂਗੇ ਢਿੱਡੀ ਪੀੜਾ ਪਾਵਾਂਗੇ। ਤੇ ਚਲੋ ਦੋਸਤੋ, ਢਿੱਡੀ ਪੀੜਾ ਪਾਉਣ ਵਾਸਤੇ ਪਹੁੰਚ ਗਏ ਜੀ ਅਸੀਂ ਤੁਹਾਡੇ ਰੂਬਰੂ ਪ੍ਰੋਗਰਾਮ ਲੈ ਕੇ ਹੱਸਾਂਗੇ ਹਸਾਵਾਂਗੇ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਸਵੇਰੇ 9 ਵਜੇ ਮਾਰਨਿੰਗ, ਕਿਉਂਕਿ ਕੱਲ ਦੇ ਐਪੀਸੋਡ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਜਿਹੜੇ ਸਾਡੇ ਪ੍ਰੋਗਰਾਮ ਦਾ ਜਿਹੜਾ ਟਾਈਮ ਹੈ ਉਹ ਬਦਲ ਚੁੱਕਾ ਹੈ, ਸ਼ਾਮਾਂ ਤੋਂ ਸਵੇਰ ਹੋ ਚੁੱਕੀ ਹੈ। ਮਤਲਬ ਵੀ ਹੁਣ ਤੋਂ ਜਿੰਨੇ ਵੀ ਐਪੀਸੋਡ ਨੇ ਸਾਰੇ ਦੇ ਸਾਰੇ ਸਾਡੇ ਸਵੇਰੇ 9 ਵਜੇ ਆਇਆ ਕਰਨਗੇ। ਦੋਸਤੋ, ਇੱਕ ਨਾ ਘੁੱਦੇ ਦਾ ਦੋਸਤ ਆ ਤੇ ਡਾਕਟਰ ਆ, ਉਹਦੀ ਘਰ ਵਾਲੀ ਨੂੰ ਹੋ ਗਈ ਅਪੈਂਡਿਕਸ ਦੀ ਪ੍ਰੋਬਲਮ ਤੇ ਨਾੜ ਫੁੱਲਣੀ ਹੋ ਗਈ ਚਾਲੂ। ਤੇ ਉਹਨੇ ਕੀ ਸੋਚਿਆ ਕਿ ਚੱਲ ਬਾਹਰ ਕੀ ਵਿਖਾਉਣਾ, ਆਪਣੇ ਹਸਪੀਟਲ 'ਚ ਹੀ ਆਪਾਂ ਇਹਦਾ ਆਪਰੇਸ਼ਨ ਕਰ ਲੈਂਦੇ ਆ। ਤੇ ਲੈ ਗਿਆ ਜੀ ਉਹਨੂੰ ਆਪਣੇ ਹਸਪੀਟਲ ਦੇ ਆਪਰੇਸ਼ਨ ਥੀਏਟਰ 'ਚ। ਦੋ ਨੇ ਨਰਸਾਂ ਸੱਦ ਲੀਆਂ ਤੇ ਦੋ ਨੇ ਹੈਲਪਰ ਸੱਦ ਲੀਆਂ। ਤੇ ਜਦੋਂ ਹੀ ਆਪਰੇਸ਼ਨ ਕਰਨ ਦੀ ਤਿਆਰੀ ਕਰਦੇ ਕਰਦੇ ਨਾ ਉਹਨੂੰ ਨਾ ਬੇਹੋਸ਼ੀ ਦੀ ਦਵਾਈ ਦਿੱਤੀ, ਤੇ ਬੇਹੋਸ਼ੀ ਦੀ ਦਵਾਈ ਦਿੱਤੀ ਤੇ ਮੈਡਮ ਜਿਹੜੀ ਉਹ ਬੇਹੋਸ਼ ਹੀ ਨਹੀਂ ਹੋਈ। ਉਸ ਤੋਂ ਬਾਅਦ ਕਹਿੰਦਾ ਗੱਲ ਨਹੀਂ ਬਣੀ, ਉਹਨਾਂ ਲਾਤਾ ਜੀ ਬੇਹੋਸ਼ੀ ਦਾ ਟੀਕਾ ਤੇ ਮੈਡਮ ਬੇਹੋਸ਼ ਹੀ ਨਹੀਂ ਹੋਈ। ਕਹਿੰਦਾ ਲੱਗਦਾ ਗੱਲ ਇਦਾਂ ਨਹੀਂ ਬਣਨੀ। ਕਹਿੰਦਾ ਚਲੋ ਇਹਨਾਂ ਨੂੰ ਦਿੰਦੇ ਆ ਕਲੋਰੋਫਿਨ ਦੀ ਡੋਜ਼। ਜਦੋਂ ਉਹਨਾਂ ਨੂੰ ਕਲੋਰੋਫਿਨ ਦੀ ਡੋਜ਼ ਦੇਣ ਲੱਗੇ ਨਾ, ਤੇ ਡਾਕਟਰ ਦੀ ਘਰ ਵਾਲੀ ਕਹਿੰਦੀ, ਗੱਲ ਸੁਣੋ ਜੀ, ਜੋ ਮਰਜ਼ੀ ਕਰ ਲਓ, ਮੈਂ ਬੇਹੋਸ਼ ਨਹੀਂ ਹੋਣਾ ਜਿੰਨਾ ਚਿਰ ਆ ਚੜੇਲਾਂ ਤੁਹਾਡੇ ਕੋਲ ਰਹਿਣਗੀਆਂ। ਤੇ ਦੋਸਤੋ, ਕਿਵੇਂ ਦੇ ਲੱਗ ਰਹੇ ਨੇ ਤੁਹਾਨੂੰ ਸਾਡੇ ਚੁਟਕਲੇ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਜਿਹਦਾ ਨਾਮ ਹੈ ਜੀ ਹੱਸਾਂਗੇ ਹਸਾਵਾਂਗੇ? ਤੇ ਜੇ ਥੋੜਾ ਵੀ ਤੁਹਾਨੂੰ ਹਾਸਾ ਆਉਂਦਾ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਵੋ ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕਿਉਂਕਿ ਤੁਹਾਡੇ ਕਮੈਂਟ ਨੇ ਜਿਹੜੇ ਸਾਡੇ ਲਈ ਕਰਦੇ ਨੇ ਗਲੂਕੋਜ਼ ਦਾ ਕੰਮ। ਤੇ ਚਲੋ ਚੱਲਦੇ ਹਾਂ ਜੀ ਫਿਰ ਅੱਗੇ ਘੁੱਦੇ ਦੀ ਗੱਲ ਕਰ ਲੈਂਦੇ ਆ। ਤੇ ਦੋਸਤੋ, ਇੱਕ ਵਾਰੀ ਘੁੱਦਾ ਨਾ ਘਰ ਆਇਆ ਤੇ ਉਹਦੀ ਘਰ ਦੀ ਨਾ ਆਉਂਦੇ ਰੌਲਾ ਪਾਈ ਗਈ, ਜੇ ਵੋ ਐਉਂ ਜਿਉਂ ਢੀਂਕ ਫਲਾਣ। ਘੁੱਦਾ ਗੁੱਸੇ 'ਚ ਕਹਿੰਦਾ, ਜੀ ਭਾਗਵਾਨੇ ਮੇਰੀ ਸੁਣ ਗੱਲ, ਜਦੋਂ ਤੂੰ ਮੇਰੇ ਨਾਲ ਸੱਤ ਫੇਰੇ ਲਏ ਸੀ ਉਦੋਂ ਤੂੰ ਮੈਨੂੰ ਵਚਨ ਦਿੱਤੇ ਸੀ ਕਿ ਮੈਂ ਕਦੀ ਲੜਾਂਗੀ ਨਹੀਂ, ਤੁਹਾਡੀ ਹਰ ਗੱਲ ਮੰਨਿਆ ਕਰਾਂਗੀ, ਤੁਹਾਡੀ ਹਰ ਗੱਲ ਸੁਣਿਆ ਕਰਾਂਗੀ, ਤੇ ਹੁਣ ਕੀ ਹੋ ਗਿਆ? ਕਹਿੰਦੀ, ਜੀ ਗੱਲ ਸੁਣੋ ਮੇਰੀ, ਉਦੋਂ ਇੰਨੀ ਭੀੜ ਸੀ, ਇੰਨੇ ਲੋਕ ਸੀ, ਉਸ ਸਮੇਂ ਮੈਂ ਤੁਹਾਡੇ ਨਾਲ ਬਹਿਸ ਕਰਦੀ ਚੰਗੀ ਲੱਗਦੀ ਸੀ?
ਤੇ ਚਲੋ ਦੋਸਤੋ, ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹੋਏ ਚੱਲਦੇ ਹਾਂ ਜੀ ਘੋਦੇ ਦੀ ਅਗਲੀ ਗੱਲਬਾਤ ਦੇ ਉੱਤੇ ਤੇ ਥੋੜਾ ਜਿਹਾ ਹੋਰ ਹੱਸ ਲੈਂਦੇ ਆ। ਤੇ ਦੋਸਤੋ, ਇੱਕ ਵਾਰੀ ਨਾ ਘੋਦਾ ਘਰ ਆਇਆ ਤੇ ਘੋਦੇ ਦੀ ਘਰ ਦੀ ਨੇ ਨਾ ਉਹਨੂੰ ਆਉਂਦਿਆਂ ਹੀ ਕੁੱਟਣਾ ਸ਼ੁਰੂ ਕਰਤਾ। ਦੇ ਮੁੱਕੀ ਦੇ ਮੁੱਕੀ, ਦੇ ਮੁੱਕੀ ਦੇ ਮੁੱਕੀ, ਦੇ ਸੋਟੇ ਦਾ ਸੋਟਾ। ਘੋਦਾ ਕੁੱਟ ਕੱਟ ਖਾ ਕੇ ਤੇ ਕਹਿੰਦਾ, "ਭਗਵਾਨੇ, ਤੈਨੂੰ ਹੋਇਆ ਕੀ ਏ?" ਕਹਿੰਦੀ, "ਹੋਇਆ ਤੇ ਮੈਨੂੰ ਕੁਝ ਨਹੀਂ, ਜਿਹੜੇ ਗੁਆਂਢ ਵਾਲੇ ਸ਼ਰਮਾ ਜੀ ਨਹੀਂ, ਉਹਦਾ ਨਾਲ ਦੀ ਗੁਆਂਢਣ ਦੇ ਨਾਲ ਚੱਕਰ ਚੱਲਦਾ ਪਿਆ ਆ।" ਕਹਿੰਦਾ, "ਹੈਂ, ਉਹ ਤੇ ਗੱਲ ਠੀਕ ਆ, ਪਰ ਮੈਨੂੰ ਕਿਉਂ ਕੁੱਟਿਆ ਈ?" ਕਹਿੰਦੀ, "ਜੀ, ਇਹ ਤੁਹਾਡੇ ਲਈ ਚੇਤਾਵਨੀ ਏ।" ਤੇ ਦੋਸਤੋ, ਦੇਤੀ ਇਹਨਾਂ ਚੇਤਾਵਨੀ। ਤੁਸੀਂ ਵੀ ਥੋੜੇ ਜਿਹੇ ਚੁਕੰਨੇ ਰਿਹਾ ਕਰੋ, ਬਾਹਰ ਬੂਰ ਜੇ ਮੂੰਹ ਮਾਰਨਾ ਹੁੰਦਾ ਹੈ ਨਾ ਤੇ ਘਰ ਵਾਲੀਆਂ ਕੋਲੋਂ ਥੋੜਾ ਜਿਹਾ ਬਚ ਕੇ ਰਿਹਾ ਕਰੋ। ਆਹੋ। ਤੇ ਦੋਸਤੋ, ਜੇਕਰ ਪ੍ਰੋਗਰਾਮ ਵਧੀਆ ਲੱਗ ਰਿਹਾ ਤੇ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੇ ਪ੍ਰੋਗਰਾਮ ਮਿਲ ਸਕਣ ਤੁਹਾਨੂੰ ਬੜੇ ਹੀ ਆਰਾਮ ਨਾਲ।
ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।